ਹਾਜ਼ਰ ਹਾਂ। ਅੱਜ ਵੀ ਅਸੀਂ ਤੇਜਾ ਰੋਹਿਲਾ, ਚੱਕ ਰੋਹਿਲਾ, ਦੋਨਾ ਨਾਨਕਾ, ਢਾਣੀ ਲਾਭ ਸਿੰਘ, ਮਹਾਤਮ ਨਗਰ, ਇਹਨਾਂ ਪਿੰਡਾਂ ਦੇ ਵਿੱਚ ਸਾਰੇ ਅਧਿਕਾਰੀਆਂ ਨੂੰ ਲੈ ਕੇ ਮੈਂ ਪਹੁੰਚਿਆ ਔਰ ਇੱਥੇ ਫੀਡ ਦੀ ਲੋੜ ਹੈ, ਫੀਡ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਪੀਣ ਵਾਲੇ ਪਾਣੀ ਦੀ ਲੋਕਾਂ ਨੇ ਡਿਮਾਂਡ ਕੀਤੀ ਸੀ, ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਹੈ ਔਰ ਸਰਵੇ ਚੱਲ ਰਿਹਾ ਜਿਹੜਾ ਸਾਡਾ ਲਈ ਲੋਕਾਂ ਦੇ ਮਕਾਨ ਡਿੱਗ ਗਏ ਨੇ, ਕਈਆਂ ਤਰੇੜਾਂ ਆ ਗਈਆਂ ਨੇ, ਉਹ ਸਾਰਾ ਸਰਵੇ ਕਰਵਾਇਆ ਜਾ ਰਿਹਾ ਹੈ। ਮੈਡੀਕਲ ਟੀਮਾਂ ਜਿਹੜੀਆਂ ਪਿੰਡਾਂ ਦੇ ਵਿੱਚ ਲਿਆ ਕੇ ਲੋਕਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਪਸ਼ੂਆਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ, ਪਸ਼ੂਆਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਇਹ ਸਾਰੀ ਜਿਹੜੀ ਸੇਵਾ ਹੈ, ਅੱਜ ਵੀ ਅਸੀਂ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਇਹ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਦਿਨ ਰਾਤ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਔਰ ਹੁਣ ਜਿਹੜਾ ਪਾਣੀ ਨਿਕਲ ਚੁੱਕਿਆ, ਹੁਣ ਉਹਨਾਂ ਲੋਕਾਂ ਨੂੰ ਜਦੋਂ ਪਾਣੀ ਨਿਕਲਦਾ ਬਿਮਾਰੀਆਂ ਫੈਲਦੀਆਂ ਨੇ, ਬਿਮਾਰੀਆਂ ਤੋਂ ਬਚਾਉਣ ਲਈ ਅਸੀਂ ਮੈਡੀਕਲ ਟੀਮਾਂ ਹਰ ਪਿੰਡ ਦੇ ਵਿੱਚ ਸਥਾਪਿਤ ਕੀਤੀਆਂ ਹੋਈਆਂ ਨੇ। ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਮੈਡੀਕਲ ਟੀਮਾਂ ਜਿਹੜੀਆਂ ਨੇ ਪਸ਼ੂਆਂ ਦੀਆਂ, ਉਹ ਸਥਾਪਿਤ ਕੀਤੀਆਂ ਹੋਈਆਂ ਨੇ, ਜਿਹੜੇ ਲੋਕਾਂ ਨੂੰ ਚੈੱਕ ਕਰ ਰਹੇ ਨੇ, ਪਸ਼ੂਆਂ ਨੂੰ ਚੈੱਕ ਕਰ ਰਹੇ ਨੇ ਤੇ ਮੁਫਤ ਦਵਾਈਆਂ ਵੀ ਦੇ ਰਹੇ ਨੇ।
MLA ਸਾਹਿਬ, ਕਈ ਕਈ ਥਾਵਾਂ ਤੇ ਹਜੇ ਵੀ ਪਾਣੀ ਖੜਾ। ਤੇਜਾ ਰੋਹਿਲਾ ਦੀ ਗੱਲ ਕਰ ਲਈਏ ਤੇ ਕਈ ਪੁਆਇੰਟ ਇਹ ਜਿਹੇ ਨੇ ਜਿਹਦੇ 'ਚ ਪਾਣੀ ਹੈ, ਖੇਤਾਂ 'ਚ ਪਾਣੀ ਦਿਖਾਈ ਦੇ ਰਿਹਾ, ਸੜਕਾਂ ਤੇ ਪਾਣੀ ਦਿਖਾਈ ਦੇ ਰਿਹਾ। ਇਹ ਪਾਣੀ ਕਿੱਥੋਂ ਆ ਰਿਹਾ? ਕਿਉਂਕਿ ਬਾਕੀ ਸਾਈਡ ਤੋਂ ਤਾਂ ਜਿਹੜਾ ਪਾਣੀ ਜਿਹੜਾ ਸੁੱਕ ਗਿਆ।
ਦੇਖੋ, ਇਹ ਜਿਹੜਾ ਇੱਕ ਤਾਂ ਕਰੀਕ ਜਿਹੜੇ ਆਪਣੇ ਜਿਹੜੇ ਆਪਣੇ ਵਾਲੀ ਸਾਈਡ ਹੈ, ਆਪਣੇ ਦੇਸ਼ ਵਾਲੀ ਸਾਈਡ ਜਾਂਦੀ ਹੈ, ਇੱਕ ਜਿਹੜਾ ਵੱਡਾ ਦਰਿਆ ਪਾਕਿਸਤਾਨ ਵੱਲ ਜਾਂਦਾ ਹੈ। ਇਹ ਪਾਕਿਸਤਾਨ ਦਾ ਜਿਹੜਾ ਦਰਿਆ ਹੈ, ਕਈ ਥਾਵਾਂ ਤੋਂ ਉਹਦਾ ਜਿਹੜਾ ਬੰਨ ਕਹਿ ਦਿੰਦੇ ਆਪਾਂ ਸਾਈਡਾਂ ਤੇ, ਉਹ ਟੁੱਟਿਆ ਹੋਇਆ ਹੈ। ਉਹ ਪਾਕਿਸਤਾਨ ਦੇ ਦਰਿਆ ਦੇ ਵਿੱਚੋਂ ਪਾਣੀ ਜਿਹੜਾ ਐਂਟਰ ਕਰਕੇ ਆਪਣੇ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਐਂਟਰ ਹੋ ਰਿਹਾ। ਅੱਜ ਵੀ ਤੁਸੀਂ ਦੇਖਿਆ ਤੇਜਾ ਰੇਲਾਂ ਨੂੰ ਜਿਹੜੀ ਸੜਕ ਆਉਂਦੀ ਹੈ, ਤਕਰੀਬਨ ਡੇਢ ਦੋ ਫੁੱਟ ਪਾਣੀ ਹੈ ਉੱਥੇ ਸੜਕਾਂ ਦੇ ਉੱਪਰੋਂ ਚੱਲ ਰਿਹਾ। ਇਹ ਹੁਣ ਜਿੱਦਾਂ ਜਿੱਦਾਂ ਪਿੱਛੋਂ ਪਾਣੀ ਘਟੇਗਾ, ਫਿਰ ਇਹ ਜਿਹੜਾ ਪਾਣੀ ਸਾਡੇ ਇਲਾਕੇ ਦੇ ਵਿੱਚ ਵੀ ਘਟੇਗਾ। ਤੇ ਅੱਜ ਵੀ ਜੇ ਪਾਣੀ ਪਿੰਡਾਂ ਦੇ ਵਿੱਚ ਹੈਗਾ, ਉਸ ਤੋਂ ਰਾਹਤ ਲੋਕਾਂ ਨੂੰ ਨਹੀਂ ਹੈ। ਇਹ ਪਾਣੀ ਘਟੇਗਾ ਪਿੱਛੋਂ ਤਾਂ ਫਿਰ ਹੀ ਲੋਕਾਂ ਨੂੰ ਰਾਹਤ ਮਿਲੂਗੀ। ਔਰ ਇਸ ਜਿਹੜੀ ਮੁਸ਼ਕਲ ਹੈ, ਲੋਕਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਐ ਨਾ ਲੱਗੇ ਵੀ ਸਾਨੂੰ ਕੋਈ ਪੁੱਛ ਨਹੀਂ ਰਿਹਾ ਇੱਥੇ, ਸਾਡਾ ਕੋਈ ਖਿਆਲ ਨਹੀਂ ਰੱਖ ਰਿਹਾ। ਇਸ ਲਈ ਅਸੀਂ ਚੌਵੀ ਘੰਟੇ ਲੋਕਾਂ ਦੇ ਵਿੱਚ ਆ, ਕੋਈ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਹੈ, ਨਾਲ ਦੀ ਨਾਲ ਅਸੀਂ ਪਹੁੰਚ ਜਾਂਦੇ ਹਾਂ ਔਰ ਉਸ ਮੁਸ਼ਕਲ ਦਾ ਅਸੀਂ ਲੋਕਾਂ ਦਾ ਹੱਲ ਵੀ ਕਰ ਰਹੇ ਹਾਂ।
MLA ਸਾਹਿਬ, ਇੱਕ।